ਕਰਨ ਚੱਲਾਂ ਜੀ, ਆਪਣੇ ਰੱਬ ਵਾਹਿਗੁਰੂ ਨੂੰ ਮਤਲਬ ਕਰਨ ਚੱਲਾਂ ਜੀ।
ਇੱਕ ਨੌਜਵਾਨ ਹੋ, ਕਿੰਨੀ ਕੁ ਖੁਸ਼ੀ ਹੈ ਜੀ ਜਾਣ ਦੀ ਪਾਕਿਸਤਾਨ?
ਬਹੁਤ ਜ਼ਿਆਦਾ ਹੀ ਖੁਸ਼ੀ ਹੈ ਜੀ ਕਿ ਆਪਣੇ ਕਹਿੰਦੇ ਲੋਕੀ ਕਹਿੰਦੇ ਕਿ ਬਾਹਰ ਜਾਣਾ, ਬਾਹਰ ਜਾਣਾ। ਮੈਂ ਸਾਰਿਆਂ ਨੂੰ ਖੁਸ਼ ਹੋ ਕੇ ਦੱਸਿਆ ਮੇਰਾ ਪਾਕਿਸਤਾਨ ਦਾ ਵੀਜ਼ਾ ਲੱਗ ਗਿਆ। ਪਰ ਮੈਂ ਕਿਹਾ ਕੋਈ ਗੱਲ ਨਹੀਂ, ਸਾਰੇ ਮਜ਼ਾਕ ਉਡਾਉਣ ਲੱਗ ਗਏ ਕਿ ਕਹਿੰਦੇ ਬੰਦਾ ਖੁਸ਼ ਹੁੰਦਾ ਕਿ ਕੈਨੇਡਾ ਦਾ ਵੀਜ਼ਾ ਲੱਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਵਾਹਿਗੁਰੂ ਨੇ ਮੈਨੂੰ ਵੀਜ਼ਾ ਇੱਥੇ ਦਾ ਦਵਾਇਆ, ਉੱਥੇ ਦਾ ਵੀ ਮਤਲਬ ਉਹਦੀ ਕੋਈ ਲੋੜ ਹੀ ਨਹੀਂ ਪੈਣੀ। ਜਦੋਂ ਉਹਦੇ ਦਰ 'ਤੇ ਹੀ ਸਭ ਕੁਝ ਲੈਣਾ ਅਤੇ ਉਹਨੇ ਉਹ ਸਭ ਕੁਝ ਦਵਾ ਦੇਣਾ ਜੋ ਕਦੇ ਲਿਖਿਆ ਵੀ ਨਹੀਂ ਸੀਗਾ ਜੀ।
ਕਿੰਨੇ ਦਿਨ ਦਾ ਵੀਜ਼ਾ ਲੱਗਾ ਔਰ ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਕਰੋਗੇ?
10 ਦਿਨਾਂ ਦਾ ਵੀਜ਼ਾ ਲੱਗਿਆ ਜੀ ਅਤੇ ਆਲਮੋਸਟ ਕਹਿੰਦੇ ਆ ਨਨਕਾਣਾ ਸਾਹਿਬ, ਪੰਜਾ ਸਾਹਿਬ, ਲਾਹੌਰ ਦਾ ਜਿਹੜੇ ਜਿਹੜੇ ਉੱਧਰ ਚੂਨਾ ਮੰਡੀ ਗੁਰਦੁਆਰੇ, ਉੱਧਰ ਸਾਰਿਆਂ ਦਾ ਕਰਾਂਗੇ।
ਇੱਕ ਗੱਲ ਹੋਰ ਹੈ, ਪਾਕਿਸਤਾਨ ਦੇ ਹਾਲਾਤ ਬੜੇ ਹੋਰ ਹਿਸਾਬ ਦੇ ਨੇ, ਕਿ ਡਰ ਲੱਗਦਾ ਮਾੜਾ ਜਿਹਾ ਕਿਸੇ ਜਗ੍ਹਾ ਤੋਂ?
ਨਹੀਂ, ਡਰ ਕਾਹਦਾ ਜੀ, ਉਹ ਵੀ ਇਨਸਾਨ ਨੇ, ਅਸੀਂ ਵੀ ਇਨਸਾਨ ਹਾਂ। ਇਹ ਤਾਂ ਸਰਕਾਰਾਂ ਇਹੋ ਜਿਹੀਆਂ ਹੁੰਦੀਆਂ ਜੀ, ਸਰਕਾਰਾਂ ਨੇ ਪਾੜ ਪਵਾਏ ਹੁੰਦੇ ਜੀ। ਉੱਦਾਂ ਲੋਕਾਂ ਮੈਂ ਵੀਡੀਓ ਦੇਖੀਆਂ ਨੇ, ਕਿੰਨੇ ਵਲੋਗਸ ਵਗੈਰਾ ਦੇਖਦਾ ਆਪਾਂ, ਮੁੰਡੇ ਖੁੰਡੇ ਹੈਗੇ ਆ ਜੀ, ਅਤੇ ਦੇਖ ਕੇ ਪਤਾ ਲੱਗਦਾ ਕਿ ਕੋਈ ਇੱਦਾਂ ਦਾ ਹੈ ਨਹੀਂ। ਨਾਲੇ ਜਿੱਥੇ ਆਪਾਂ ਚੱਲੇ ਹਾਂ ਉਹਦੇ ਦਰ ਤੋਂ ਉੱਤੇ ਕੁਛ ਵੀ ਨਹੀਂ ਹੈਗਾ, ਉਹਦੇ ਦਰ 'ਤੇ ਹੀ ਸਭ ਕੁਝ ਮਿਲਣਾ।
ਕੀ ਲੱਗਦਾ ਪਾਕਿਸਤਾਨ ਗਵਰਨਮੈਂਟ ਨੂੰ ਹੋਰ ਵੀਜ਼ਾ ਈਜ਼ੀ ਕਰਨਾ ਚਾਹੀਦਾ ਕਿਸੇ ਜਗ੍ਹਾ ਤੱਕ?
ਮੈਂ ਕਹਿੰਦਾ ਇਹ ਸਰਹੱਦ ਰਹਿਣੀਆਂ ਨਹੀਂ ਚਾਹੀਦੀਆਂ। ਇਹ ਸਰਹੱਦਾਂ ਪਰ ਸਰਕਾਰਾਂ ਨੇ ਬਣਾਈਆਂ, ਪਰ ਲੋਕ ਨਹੀਂ ਚਾਹੁੰਦੇ ਅਸਲ ਵਿੱਚ। ਨਾਲੇ ਉੱਥੇ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਡਾ ਰਾਜ ਸੀਗਾ ਸਿੱਖ ਰਾਜ। ਸਿੱਖ ਰਾਜ 'ਚ ਮਤਲਬ ਸਾਨੂੰ ਮਾਣ ਹੋਣਾ ਚਾਹੀਦਾ ਕਿ ਸਾਡਾ ਸਿੱਖ ਰਾਜ ਸੀਗਾ ਅਤੇ ਬਸ।
ਨੌਜਵਾਨ ਕਹਿੰਦੇ ਨੇ ਕਿ ਦੋਵੇਂ ਸਰਹੱਦਾਂ ਨਹੀਂ ਹੋਣੀ ਚਾਹੀਦੀਆਂ, ਸਿਆਸਤਦਾਨ ਕਿਉਂ ਨਹੀਂ ਮਿਲਣ ਦਿੰਦੇ?
ਸਿਆਸਤ ਫਿਰ ਉਹਨਾਂ ਦੀ ਰੋਟੀ ਨਹੀਂ ਪੱਕਣੀ ਜੀ, ਰੋਟੀ ਨਹੀਂ ਪੱਕੇਗੀ ਤਾਂ ਫਿਰ ਉਹਨਾਂ ਦਾ ਕਹਿੰਦੇ ਕੰਮ ਕਿੱਦਾਂ ਚੱਲੂਗਾ ਜੀ।
ਬਿਲਕੁਲ ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਇੰਦਰਪਾਲ ਸਿੰਘ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ।
ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਜਾ ਰਹੇ ਜੀ, ਕੀ ਕਹਿਣਾ ਚਾਹੋਗੇ? ਪਹਿਲੀ ਪਾਤਸ਼ਾਹੀ ਜੀ ਦਾ ਪ੍ਰਕਾਸ਼ ਪੁਰਬ।
ਗੁਰੂ ਸਾਹਿਬ ਜੀ ਦੀ ਬੜੀ ਅਪਾਰ ਕਿਰਪਾ ਹੋਈ ਹੈ ਜੋ ਮਹਾਰਾਜ ਨੇ ਆਪਣੇ ਪਹਿਲੇ ਪ੍ਰਕਾਸ਼ ਪੁਰਬ ਤੇ ਉੱਥੇ ਸੇਵਾ ਦਾ ਮੌਕਾ ਲਿਆ ਹੈ ਤੇ ਬੜੀ ਕਿਰਪਾ ਹੈ ਗੁਰੂ ਸਾਹਿਬ ਦੀ, ਜੋ ਕਿ ਕਈ ਜਗ੍ਹਾ ਤੋਂ ਆਲ ਵਰਲਡ ਤੋਂ ਜਿਹੜੀ ਸਿੱਖ ਸੰਗਤ ਹੈ ਉੱਥੇ ਦਰਸ਼ਨਾਂ ਲਈ ਜਾ ਰਹੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਯਤਨਾਂ ਸਦਕਾ ਤੇ ਭਾਰਤ ਸਰਕਾਰ ਦੇ ਉਹਨਾਂ ਦੀ ਇਜਾਜ਼ਤ ਨਾਲ ਜੋ ਕਿ ਉਹਨਾਂ ਦੇ ਦਰਸ਼ਨ ਹੋ ਰਹੇ ਨੇ ਗੁਰਧਾਮਾਂ ਦੇ ਪਾਕਿਸਤਾਨ ਵਿੱਚ। ਗੁਰੂ ਸਾਹਿਬ ਨੇ ਇਹ ਸੇਵਾ ਜੋ ਹੈ ਆਪਣੀ ਕੀਰਤਨ ਰੂਪੀ ਜਿਹੜੀ ਉੱਥੇ ਸੇਵਾ ਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 15 ਨਵੰਬਰ ਨੂੰ ਜੋ ਸਮੁੱਚਾ ਸਿੱਖ ਜਗਤ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੀ ਆ ਸੰਸਾਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਆਗਮਨ ਪੁਰਬ ਮਨਾ ਰਹੀ ਹੈ, ਉਹਦੇ ਸੰਬੰਧ ਦੇ ਵਿੱਚ ਜਿਹੜਾ ਸ਼੍ਰੋਮਣੀ ਕਮੇਟੀ ਹਰ ਸਾਲ ਦੀ ਤਰ੍ਹਾਂ ਜਥਾ ਜਿਹੜਾ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਲਈ ਭੇਜਦੇ ਆ, ਤੇ ਉਹ ਜਥਾ ਹੁਣ ਰਵਾਨਾ ਹੋਣਾ। ਸਾਡੇ ਲੀਡਰ ਦੇ ਤੌਰ 'ਤੇ ਸਰਦਾਰ ਗੁਰਨਾਮ ਸਿੰਘ ਤੇ ਡਿਪਟੀ ਲੀਡਰ ਦੇ ਤੌਰ 'ਤੇ ਸੰਜੀਤ ਕੌਰ ਜਿਹੜੇ ਜਥੇ ਦੀ ਅਗਵਾਈ ਕਰਨਗੇ। ਤੇ ਜੱਥਾ 763 ਜਿਹੜੇ ਯਾਤਰੀ ਆ, ਜਿਨ੍ਹਾਂ ਨੂੰ ਵੀਜ਼ੇ ਲੱਗੇ ਆ, ਉਹ ਗੁਰਧਾਮਾਂ ਦੀ, ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਕਰਨਗੇ ਤੇ 23 ਤਰੀਕ ਨੂੰ ਜਿਹੜਾ ਜੱਥਾ ਜਿਹੜਾ ਵਾਪਸੀ ਕਰੇਗਾ। ਉਹਦੇ ਨਾਲ ਸਾਡੇ ਪ੍ਰਬੰਧਕ ਤੌਰ 'ਤੇ ਵੀ ਸ਼੍ਰੋਮਣੀ ਕਮੇਟੀ ਦੇ ਇੰਚਾਰਜ ਜਾ ਰਹੇ ਆ, ਸੇਵਾਦਾਰ ਜਾ ਰਹੇ ਆ। ਤੇ ਇਹ ਵੀ ਹੈ ਕਿ ਉੱਥੇ 23 ਨਿਸ਼ਾਨ ਸਾਹਿਬ ਦੀ ਜਿਹੜੀ ਸੰਭਾਲ ਦੇ ਲਈ ਚੋਲੇ ਜਿਹੜੇ ਆ 23, ਉਹ ਵੀ ਲੈ ਕੇ ਜਾ ਰਹੇ ਆ। ਇਸੇ ਤਰ੍ਹਾਂ ਕਕਾਰ ਜਿਹੜੇ ਆ ਅੰਮ੍ਰਿਤਸਰ ਚਾਰ ਦੇ ਲਈ ਕਕਾਰ ਜਿਹੜੇ ਆ ਉਹ ਵੀ ਨਾਲ ਜਾ ਰਹੇ। ਬਾਕੀ ਇੰਤਜ਼ਾਮ ਜਿੱਦਾਂ ਸਤਿਕਾਰ ਜਿਨ੍ਹਾਂ ਜਿਨ੍ਹਾਂ ਨੂੰ ਦੇਣਾ, ਉਹਦਾ ਲਈ ਸਰੋਪੇ ਵਗੈਰਾ ਵੀ ਲੋਈਆਂ ਉਹ ਵੀ ਨਾਲ ਲੈ ਕੇ ਜਾ ਰਿਹਾ, ਕਿਉਂਕਿ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਆ ਤੇ ਇਹਦੇ ਪੁਖਤਾ ਪ੍ਰਬੰਧ ਜਿਹੜੇ ਸਾਰੇ ਦੇ ਸਾਰੇ ਜਥੇ ਦੇ ਕੀਤੇ ਗਏ ਆ। ਤੇ ਮੈਂ ਅਰਦਾਸ ਕਰਦਾ ਕਿ ਜੱਥਾ ਆਪਣੀ ਆਸਥਾ ਦੇ ਨਾਲ, ਸ਼ਰਧਾ ਦੇ ਨਾਲ ਸਾਰੇ ਗੁਰਧਾਮਾਂ ਦੀ ਯਾਤਰਾ ਕਰਕੇ ਸਾਰੇ ਦੇ ਸਾਰੇ ਜਿਹੜੇ 23 ਤਰੀਕ ਨੂੰ ਵਾਪਸ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਨਨ ਸਾਹਿਬ, ਜਿਵੇਂ ਵੀਜ਼ੇ ਜਿਹੜੇ ਸ਼ਰਧਾਲੂ ਚਾਹੁੰਦੇ ਨੇ ਕਿ ਵੱਧ ਤੋਂ ਵੱਧ ਲੱਗਣ, ਪਰ ਨਹੀਂ ਲੱਗਦੇ, ਨਿਰਾਸ਼ ਹੁੰਦੇ ਨੇ। ਉਹਨਾਂ ਨੂੰ ਲੱਗਦਾ ਕਿ ਐਸਜੀਪੀਸੀ ਵੱਲੋਂ ਕਦਮ ਨਹੀਂ ਚੁੱਕੇ ਜਾਂਦੇ। ਸੋ ਉਹਨਾਂ ਸੰਗਤਾਂ ਨੂੰ ਕੀ ਅਪੀਲ ਕੀਤੀ ਜਾਂਦੀ ਹੈ?
ਦੇਖੋ, ਬੜਾ ਮਨ ਦੁਖੀ ਹੁੰਦਾ ਕਿਉਂਕਿ 3000 ਦਾ ਕੋਟਾ ਜਿਹੜਾ ਹੈ ਪਾਕਿਸਤਾਨ ਸਰਕਾਰ ਨੇ ਵੀ ਕਿਹਾ ਆ ਤਾਂ ਪਾਕਿਸਤਾਨ ਦੀ ਜਿਹੜੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨੇ ਵੀ ਕਿਹਾ ਆ, ਪਰ ਮਨ ਨੂੰ ਬੜਾ ਦੁੱਖ ਲੱਗਦਾ ਕਿ ਅਸੀਂ 2244 ਜਿਹੜੇ ਵੀਜ਼ਾ ਲੱਗਣ ਦੇ ਲਈ ਪਾਸਪੋਰਟ ਭੇਜੇ ਸੀ ਤੇ 763 ਸਾਰੇ ਵੀਜ਼ੇ ਲੱਗੇ ਆ ਤੇ 1481 ਜਿਹੜੇ ਆ ਉਹਨਾਂ ਦੇ ਪਾਸਪੋਰਟ ਰਿਜੈਕਟ ਹੋਏ, ਵੀਜ਼ੇ ਨਹੀਂ ਲੱਗੇ। ਪਰ ਉਹਨਾਂ ਦਾ ਸਿਸਟਮ ਬਾਰੇ ਨਹੀਂ ਪਤਾ ਲੱਗਦਾ। ਪ੍ਰਧਾਨ ਜੀ ਨੇ ਜਦੋਂ ਅੰਤਰਿਮ ਕਮੇਟੀ ਦੀ ਪਰਸੋਂ ਮੀਟਿੰਗ ਹੋਈ, ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਇੱਕ ਡੈਪੂਟੇਸ਼ਨ ਪਾਕਿਸਤਾਨ ਐਮਬੈਸੀ ਨੂੰ ਵੀ ਜਾ ਕੇ ਮਿਲੇਗਾ। ਤਾਂ ਮੈਂ ਪ੍ਰਧਾਨ ਜੀ ਨੇ ਇਹ ਵੀ ਕਿਹਾ ਕਿ ਪਾਕਿਸਤਾਨ ਸਰਕਾਰ ਦੇ ਨਾਲ ਜਿਹੜਾ ਵਕਫ ਬੋਰਡ ਆ, ਰਾਣਾ ਜੀ ਦੇ ਨਾਲ ਸਾਰੀ ਗੱਲਬਾਤ ਕੀਤੀ ਜਾਵੇ, ਕਿਉਂਕਿ ਖੱਜਲ ਖੁਆਰੀ ਨਾ ਹੋਵੇ। ਜੇ ਸਾਨੂੰ ਇੰਨੇ ਹੀ ਵੀਜ਼ੇ ਦੇਣੇ ਤਾਂ ਅਸੀਂ ਓਨੇ ਪਾਸਪੋਰਟ ਭੇਜੀਏ। ਤੇ ਇਹਦੇ ਲਈ ਸਾਰੀ ਗੱਲਬਾਤ ਪਾਕਿਸਤਾਨ ਸਰਕਾਰ ਨਾਲ ਵੀ ਕੀਤੀ ਜਾਵੇਗੀ ਤੇ ਪਾਕਿਸਤਾਨ ਐਮਬੈਸੀ ਦੇ ਵਿੱਚ ਵੀ ਜਿਹੜਾ ਭੇਜਿਆ ਜਾਵੇ ਸਬ ਕਮੇਟੀ ਬਣਾ ਕੇ।
ਫਤਿਹ।
ਮੇਰੇ ਤੋਂ ਪਹਿਲਾਂ ਸਾਡੇ ਮੰਨਣ ਸਾਹਿਬ, ਚੀਫ ਸੈਕਟਰੀ ਸਾਹਿਬ ਨੇ ਦੱਸਤੀ ਸਾਰੀ ਗੱਲ। ਗੱਲ ਇਹੋ ਹੀ ਹੈ, ਜਿੰਨੇ ਅਸੀਂ ਉਹਨੇ ਮੰਗਦੇ ਨੇ ਅਸੀਂ ਉਹਨਾਂ ਹੀ ਭੇਜੀਏ। ਸੰਗਤ ਜਿਹੜੀ ਬਹੁਤੀ ਖਰਾਬ ਹੁੰਦੀ, ਐਲੀਗੇਸ਼ਨ ਜਿਹੜਾ ਸਾਡੇ 'ਤੇ ਲਾਉਂਦੇ ਨੇ ਵੀ ਸਾਡੇ ਲੱਗੇ ਨਹੀਂ ਜਾਂ ਤੁਸੀਂ ਲਵਾਏ ਨਹੀਂ। ਸਾਡਾ ਕੋਈ ਵੀ ਵਿੱਚ ਰੋਲਦਾ ਨਹੀਂ, ਅਸੀਂ ਤਾਂ ਉੱਥੇ ਆਪਣੇ ਮੈਸੀ ਨੂੰ ਭੇਜ ਦਈਦੇ ਆ। ਮੈਸੀ ਦੀ ਮਰਜ਼ੀ, ਲਾਉਣ ਚਾਹੇ ਨਾ ਲਾਉਣ ਜਾਂ ਘੱਟ ਕਰਨ, ਪਰ ਫਿਰ ਵੀ ਉਹ ਸਰਕਾਰ ਨਾਲ, ਜਿੱਦਾਂ ਪ੍ਰਧਾਨ ਜੀ ਨੇ ਵੀ ਐਕਟਰ 'ਚ ਗੱਲ ਕੀਤੀ ਹੈ, ਪ੍ਰਧਾਨ ਜੀ ਅੱਗੇ ਜਾ ਕੇ ਗੱਲ ਕਰਨਗੇ। ਮੈਂ ਜਿੱਦਾਂ ਇਹਨਾਂ ਕਹਿ ਦਿੱਤਾ ਮੰਨਣ ਸਾਹਿਬ ਹੋਣਾ ਉੱਥੇ, ਉਹਦੀ ਸਰਕਾਰ ਨਾਲ ਉਸ ਨਾਲ ਗੱਲ ਕਰਾਂਗੇ ਜਾ ਕੇ। ਮੈਂ ਕਹਿੰਦਾ ਇੱਦਾਂ ਗੱਲ ਕਰਨੀ ਚਾਹੀਦੀ ਉਹ ਸਰਕਾਰ ਨਾਲ, ਸਾਡੇ ਜਿਹੜੇ ਲੋਕੀ ਸ਼ਰਧਾਲੂ ਨੇ ਉਹ ਖੱਜਲ ਖਰਾਬ ਨਾ ਹੋਣ। ਮੈਂ ਤਾਂ ਅਤੀ ਧੰਨਵਾਦੀ ਹਾਂ ਸਰਦਾਰ ਰਜਿੰਦਰ ਸਿੰਘ ਧਾਮੀ ਸਾਹਿਬ ਦਾ, ਜਿਹਨੇ ਮੈਨੂੰ ਮੁੱਖ ਮਤਲਬ ਸੇਵਾਦਾਰ ਕਰਕੇ ਇੱਥੋਂ ਦੇ ਜਥੇ ਦੀ ਅਗਵਾਈ ਕਰਨ ਵਾਸਤੇ ਮਤਲਬ ਤੋਰਨ ਲੱਗੇ ਨੇ। ਮੈਂ ਅਤੀ ਧੰਨਵਾਦੀ ਹਾਂ ਚੀਫ ਸੈਕਟਰੀ ਸਾਹਿਬ ਦਾ ਵੀ। ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਦੀ ਬਖਸ਼ੇ। ਅਤੇ ਮੈਂ ਅਤੀ ਧੰਨਵਾਦੀ ਹਾਂ ਸਰਦਾਰ ਸਤਵੀਰ ਸਿੰਘ ਜੀ ਦਾ, ਜਿਹੜਾ ਸਾਰੇ ਮੈਂ ਮੁਲਾਜ਼ਮਾਂ ਦਾ ਹੀ ਧੰਨਵਾਦ ਕਰਦਾ, ਜਿਹੜਾ ਮੈਨੂੰ ਤੁਸੀਂ ਇੰਨਾ ਮਾਣ ਦਿੱਤਾ। ਇਸ ਮਾਣ ਦੇ ਮੈਂ ਕਾਬਲ ਨਹੀਂ, ਪਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਿਹਰ ਭਰੇ ਹੱਥ ਰੱਖਣ, ਤੰਦਰੁਸਤੀ ਬਖਸ਼ਣ। ਗੁਰੂ ਮਹਾਰਾਜ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.